दिन प्रतिदिन दिल्ली का A Q I यानी एयर क्वालिटी इंडेक्स चार सौ के पार जा रहा है, कई कई जगह पाँच सौ भी पहुंचा। हवा इतनी प्रदूषित है कि लोगों को स्वास्थ्य संबंधी समस्याएं हो रही हैं। पंजाब के लोकसभा सांसद कांग्रेस के अमर सिंह ने आज संसद के पटल पर यह मुद्दा उठाने की मांग की है, एडजर्नमेंट नोटिस भी दिया है। सर, आ, मेरा एक सवाल ये है कि किस तरीके से, कि बीते दिनों भी देखा कि लोग मास्क लगा के आए थे, एक रिप्रेजेंट किया कि भाई हवा बहुत प्रदूषित है, मगर अब तो स्थिति पाँच सौ के पार है कई जगह, कई कल शाम कई इलाकों में पाँच सौ से भी ऊपर था।
ਦੇਖੋ, ਮੈਂ ਅੱਜ ਐਡਜੋਰਨਮੈਂਟ ਮੋਸ਼ਨ ਪਾਇਆ, ਪਹਿਲਾਂ ਵੀ ਮੈਂ ਐਡਜੋਰਨਮੈਂਟ ਮੋਸ਼ਨ ਪਾਇਆ ਸੀ। ਔਰ ਸਾਡੀ ਪਾਰਟੀ, ਜਿਹੜੇ ਸਾਡੇ ਲੀਡਰ ਨੇ, ਐਲਓਪੀ ਨੇ, ਸ਼੍ਰੀ ਰਾਹੁਲ ਗਾਂਧੀ ਜੀ, ਉਹਨਾਂ ਨੇ ਤੇ ਫਰਾਈਡੇ ਨੂੰ ਉੱਠ ਕੇ ਖੜੇ ਹੋ ਕੇ ਪਾਰਲੀਮੈਂਟ 'ਚ ਕਿਹਾ ਕਿ ਬਈ ਇਹ ਇੱਕ ਇਹੋ ਜਿਹਾ ਮੁੱਦਾ, ਇਹਦੇ ਤੇ ਅਸੀਂ ਰਾਜਨੀਤੀ ਨਹੀਂ ਕਰਾਂਗੇ, ਪੋਜ਼ਿਟਿਵ ਡਿਸਕਸ਼ਨ ਕਰਾਂਗੇ, ਦੱਸੋ ਤੁਸੀਂ ਕਰਨਾ ਕੀ ਆ। ਦਿੱਲੀ ਦੀ ਪੋਲਿਊਸ਼ਨ ਔਰ ਸਾਰੇ ਮੁਲਕ 'ਚ ਜਿਹੜੀ ਪੋਲਿਊਸ਼ਨ, ਤੁਸੀਂ ਜਗ੍ਹਾ ਜਗ੍ਹਾ ਜੰਗਲ ਕੱਟਣ ਦੀਆਂ ਪਰਮਿਸ਼ਨਾਂ ਦੇਈ ਜਾ ਰਹੇ ਹੋ, ਮਾਈਨਿੰਗ ਦੀਆਂ ਪਰਮਿਸ਼ਨਾਂ ਦੇਈ ਜਾ ਰਹੇ ਹੋ, ਪਹਾੜਾਂ ਨੂੰ ਤੋੜਨ ਦੀਆਂ ਪਰਮਿਸ਼ਨਾਂ ਦੇਈ ਜਾ ਰਹੇ ਹੋ। ਇਹਦੇ ਤੇ ਆਪਾਂ ਡਿਸਕਸ ਕਰੀਏ ਔਰ ਸਾਰਾ ਮੁਲਕ ਬੈਠ ਕੇ ਇੱਕ ਇਹਦਾ ਹੱਲ ਕਰੀਏ। ਤੇ ਸਾਡਾ ਐਟੀਟਿਊਡ ਪੋਜ਼ਿਟਿਵ ਹੈਗਾ। ਪਰ ਅਫਸੋਸ ਦੀ ਗੱਲ ਇਹ ਆ ਕਿ ਦਸ ਸਾਲ ਅਰਵਿੰਦ ਕੇਜਰੀਵਾਲ ਨੇ ਬਰਬਾਦ ਕੀਤੇ ਇੱਥੇ, ਪੰਜਾਬ ਨੂੰ ਪਹਿਲਾਂ ਬਲੇਮ ਕਰਦੇ ਰਹੇ, ਜਦੋਂ ਬਾਈ ਚ ਇਹਨਾਂ ਦੀ ਸਰਕਾਰ ਬਣ ਗਈ ਫਿਰ ਉਹਦੇ ਤੇ ਚੁੱਪ ਕਰ ਗਏ। ਔਰ ਬੀਜੇਪੀ ਵੀ ਪਹਿਲਾਂ ਪੰਜਾਬ ਦੇ ਕਿਸਾਨਾਂ ਨੂੰ ਬਲੇਮ ਕਰਦੀ ਰਹੀ, ਹੁਣ ਇੱਕ ਸਾਲ ਤੋਂ ਇਹ ਪਾਵਰ 'ਚ ਨੇ, ਇਹਨਾਂ ਨੇ ਕੀ ਕੀਤਾ? ਇਹ ਦੋਵੇਂ ਪਾਰਟੀਆਂ ਇਹੋ ਜਿਹੀਆਂ ਨੇ ਜਿਹੜੀਆਂ ਪੰਜਾਬ ਦੇ ਕਿਸਾਨਾਂ ਤੇ ਰਾਜਨੀਤੀ ਕਰਦੇ ਆ, ਲੇਕਿਨ ਸਾਰੀ ਦੀ ਸਾਰੀ ਪੋਲਿਊਸ਼ਨ ਦਿੱਲੀ ਦੇ ਅੰਦਰ ਦੀ ਆ, ਦਿੱਲੀ ਦੀ ਕੰਸਟਰਕਸ਼ਨ ਦੀ ਆ, ਦਿੱਲੀ ਦੇ ਵਹੀਕਲਸ ਦੀ ਆ, ਦਿੱਲੀ ਦੇ ਜਿਹੜੀ ਦੂਸਰੀ ਇੰਡਸਟਰੀ ਆ, ਪਾਵਰ ਪਲਾਂਟਸ ਨੇ, ਬਹੁਤ ਸਾਰਾ ਕੁਝ ਇੱਥੇ ਆ, ਉਸ ਕਰਕੇ ਆ, ਉਹਦਾ ਕੋਈ ਹੱਲ ਨਹੀਂ ਕਰ ਰਹੇ। ਔਰ ਕੇਂਦਰ ਦਾ ਜਿਹੜਾ ਐਨਵਾਇਰਮੈਂਟ ਡਿਪਾਰਟਮੈਂਟ ਹੈ ਪੋਲਿਊਸ਼ਨ ਵਾਲਾ, ਉਹ ਤੇ ਚੁੱਪ ਪਿਆ, ਉਹ ਸੁੱਤਾ ਪਿਆ, ਉਹਨੂੰ ਕਿਸੇ ਗੱਲ 'ਚ ਕੁਝ ਨਹੀਂ ਲੈਣਾ। ਕਦੇ ਤੁਸੀਂ ਸੁਣਿਆ ਕਿ ਕੇਂਦਰ ਦੇ ਮੰਤਰੀ ਸਾਹਿਬ ਜਾਂ ਕੋਈ ਵੀ ਆਦਮੀ ਬੋਲੇ ਇਸ ਗੱਲ ਤੇ? ਉਹ ਸੁੱਤੇ ਪਏ ਆ, ਉਹਨਾਂ ਨੂੰ ਮੁਲਕ ਦੇ ਦਿੱਲੀ ਦੇ ਪੋਲਿਊਸ਼ਨ ਤੋਂ ਕੁਝ ਨਹੀਂ ਲੈਣਾ। ਅੱਜ ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰਾਂਗੇ।
जी, पंजाब को लेकर सवाल पूछना चाहूँगा कि जिस तरीके से कल अब लोकल बॉडीज़ के चुनाव थे, कई जगह हिंसा की खबर आई, आ, कल दोबारा कई जगह पर रिपोलिंग है, इसे किस तरीके से देखते हैं और क्या नतीजा रहने वाला है इस लोकल बॉडी इलेक्शन का?
ਦੇਖੋ, ਇਸ ਤਰ੍ਹਾਂ ਹੈਗਾ, ਪੰਜਾਬ 'ਚ ਜਿਹੜੀ ਲਾਅ ਐਂਡ ਆਰਡਰ ਦੀ ਹਾਲਤ ਹੈ, ਉਹ ਤੇ ਕਿਸੇ ਨੂੰ ਵੀ ਗੋਲੀ ਮਾਰੀ ਜਾ ਰਹੀ ਹੈ, ਗੈਂਗਸਟਰ ਘੁੰਮ ਰਿਹਾ, ਐਕਸਟੋਰਸ਼ਨ ਚੱਲ ਰਿਹਾ। ਹੁਣ ਤੁਸੀਂ ਦੱਸੋ, ਤਿੰਨ ਚਾਰ ਸੌ ਜਗ੍ਹਾ ਆਮ ਪਾਰਟੀ ਨੇ ਆਪਣੇ ਦੋ ਸਾਰੇ ਆਪੋਜੀਸ਼ਨ ਦੇ ਕੈਂਡੀਡੇਟਸ ਦੇ ਪੇਪਰ ਹੀ ਰਿਜੈਕਟ ਕਰਦੇ ਤੇ ਕਹਿ ਰਹੇ ਕਿ ਸਾਡਾ ਜੀ ਤਿੰਨ ਸੌ ਆਦਮੀ ਅਨਅਪੋਜ਼ ਜਿੱਤ ਗਿਆ। ਅਰੇ ਜਿੱਤਿਆ ਥੋੜੀ ਹੈ, ਤੁਸੀਂ ਸਾਰਿਆਂ ਦੇ ਪੇਪਰ ਰਿਜੈਕਟ ਕੀਤੇ ਆ। ਇਹ ਇਹ ਤਾਂ ਇੱਕ ਇਹੋ ਜਿਹੀ ਪਾਰਟੀ ਹੈ, ਇਹਨਾਂ ਦੇ ਤਾਂ ਲੀਡਰ ਨਹੀਂ ਮਨੀਸ਼ ਸਿਸੋਦੀਆ ਜੀ, ਉਹਨਾਂ ਨੇ ਕਿਹਾ ਇਹ ਸ਼ਾਮ ਦਾਮ ਭੇਦ, ਲੜਾਈ ਝਗੜਾ ਜੋ ਕਰਨਾ ਹੈ ਕਰਨਾ, अपन ਨੇ ਇਲੈਕਸ਼ਨ जीतना, तो वही काम कर रहे हैं। वो तो वही काम कर रहे हैं, ਲੁੱਟ ਮਾਰ, ਕੁੱਟ ਕਈ ਜਗ੍ਹਾ ਲੋ- ਮੇਰੀ ਮੇਰੀ ਪਾਰਲੀਮੈਂਟ 'ਚ ਦੋ ਤਿੰਨ ਜਗ੍ਹਾ ਸਾਡੇ ਵਰਕਰਾਂ ਨੂੰ ਕੁੱਟਤਾ, ਉਹਨਾਂ ਦੇ ਸਿਰ ਪਾੜ ਤੇ, ਕਾਗਜ਼ ਪਾੜ ਤੇ, ਕਿਤੇ ਕਿਤੇ ਬੈਲਟ ਪੇਪਰ ਚੱਕ ਕੇ ਲੈ ਗਏ। ਇਹ ਤਾਂ ਇਹਨਾਂ ਦਾ ਇਹੀ ਕੰਮ ਹੈ। ਇਹ ਤੇ ਬਿਲਕੁਲ ਇਹੋ ਜਿਹਾ ਅਮ- ਅਰਾਜਕਤਾ ਦਾ ਪੰਜ ਪੰਜਾਬ 'ਚ ਮਾਹੌਲ ਬਣਿਆ ਹੋਇਆ, ਉਹਦੇ 'ਚ ਕੀ ਰਿਜ਼ਲਟ ਹੋਊਗਾ? ਪਰ ਫਿਰ ਵੀ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ, ਪੰਜਾਬ ਦੇ ਲੋਕ ਇਹਨਾਂ ਨਾਲ ਬਿਲਕੁਲ ਨਹੀਂ, ਇਸੇ ਕਰਕੇ ਕਰ ਰਹੇ ਆ। ਰਿਜ਼ਲਟ ਫਿਰ ਵੀ ਅ, ਕਾਂਗਰਸ ਦੇ ਹੱਕ 'ਚ ਰਹਿਣਗੇ।
बिल्कुल। कांग्रेस में आप काफ़ी लंबे समय से हैं। कैप्टन अमरिंदर सिंह आ, जिस तरीके से अपनी बात कर रख रहे हैं, उसे आप किस तरीके से देख रहे हैं? कैप्टन साहब क्या दोबारा पार्टी में आ, आ सकते हैं? वो कल्चर मिस कर रहे हैं। वो कह रहे हैं कि आ, दिल्ली से जो होता है बीजेपी में सब कुछ वहाँ से आदेश आते हैं, कांग्रेस का कल्चर नहीं था।
ਦੇਖੋ, ਮੈਂ ਅ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਢਾਈ ਤਿੰਨ ਸਾਲ ਬੀਜੇਪੀ 'ਚ ਰਹਿ ਕੇ ਉਹਨਾਂ ਨੂੰ ਬੀਜੇਪੀ ਦਾ ਕਲਚਰ ਦੀ ਔਰ ਉਹ ਔਰ ਉਹ ਇਹ ਲੀਡਰ ਨੇ, ਇਸ ਕਰਕੇ ਧੰਨਵਾਦ ਕਿ ਉਹ ਬੋਲ ਸਕੇ। ਨਹੀਂ ਤਾਂ ਬੀਜੇਪੀ 'ਚ ਕਿਸੇ ਦੀ ਬੋਲਣ ਦੀ ਤਾਕਤ ਨਹੀਂ। ਉਹ ਦੋ ਲੋਕ ਨੇ ਜਿਹੜੇ ਬੀਜੇਪੀ ਵੀ ਚਲਾਉਂਦੇ, ਸਰਕਾਰ ਚਲਾਉਂਦੇ ਆ। ਉਹਨਾਂ ਨੇ ਬੀਜੇਪੀ ਦੀ ਅਸਲੀਅਤ ਦੱਸਤੀ ਕਿ ਪੰਜਾਬ ਇੱਕ ਬਾਰਡਰ ਸਟੇਟ ਹੈ, ਸੈਂਸਿਟਿਵ ਸਟੇਟ ਹੈ, ਇਹਦੇ ਵੱਡੇ ਵੱਡੇ ਫੈਸਲਿਆਂ 'ਚ ਵੀ ਸਾਡੇ ਨਾਲ ਇਹ ਗੱਲ ਨਹੀਂ ਕਰਦੇ। ਔਰ ਉਹਨਾਂ ਨੇ ਇਹ ਵੀ ਨਾਲ ਕਹੀ ਕਿ ਕਾਂਗਰਸ 'ਚ ਮੈਂ ਹੁੰਦਾ ਸੀ, ਕਾਂਗਰਸ ਜਿਹੜੀ ਲੀਡਰਸ਼ਿਪ ਸੀ ਉਹ ਸਾਡੇ ਵਿਊਜ਼ ਨੂੰ ਸੁਣਦੀ ਸੀ, ਫਿਰ ਫੈਸਲਾ ਲੈਂਦੀ ਸੀ। ਉਹਨਾਂ ਨੇ ਸੱਚ ਬੋਲਿਆ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ।
अगर वो आते हैं तो welcome होगा दोबारा। वो टीम, वो जो दौर था कांग्रेस का, जो कैप्टन साहब चलते थे, उनके घरों में मीटिंगें हुआ करती थी, तमाम सांसद आया करते थे, क्या आप भी मिस करते हैं कैप्टन साहब? और ये क्या अगर आए तो आप लोग स्वागत करेंगे?
ਦੇਖੋ, ਇਹ ਜਿਹੜਾ ਫੈਸਲਾ ਇਹ ਉਹਨਾਂ ਦੇ ਔਰ ਸਾਡੀ ਹਾਈ ਕਮਾਂਡ ਦੇ ਵਿੱਚ ਆ। ਮੈਨੂੰ ਨਹੀਂ ਪਤਾ ਕਿ ਉਹ ਕਾਂਗਰਸ ਚ ਆਉਣਾ ਚਾਹੁੰਦੇ ਕਿ ਨਹੀਂ, ਕਿਉਂਕਿ ਉਹਨਾਂ ਨੇ ਇਹੋ ਜਿਹੀ ਕੋਈ ਗੱਲ ਬੋਲੀ ਨਹੀਂ ਆ।
जी, कल्चर मिस कर रहे हैं, उनका कहने का मतलब।
ਉਹ ਕਾਂਗਰਸ ਨੇ ਨਹੀਂ ਨਹੀਂ ਤੇ ਉਹ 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 ਤਾਂ ਕਿਉਂਕਿ ਖੁਦ ਹੀ ਇੰਨੇ ਸੀਨੀਅਰ ਆ, ਪਾਰਟੀ 'ਚ ਸਾਡੇ 'ਚ ਹੁੰਦੇ ਸੀ, ਨੈਸ਼ਨਲ ਲੈਵਲ ਦੇ ਲੀਡਰ ਸੀ, ਉਹ ਖੁਦ ਹੀ ਗੱਲ ਕਰ ਲੈਣਗੇ ਸਾਡੀ ਹਾਈ ਕਮਾਂਡ ਨਾਲ।
हाँ जी
ਫਿਰ ਇਹ ਫੈਸਲੇ ਤਾਂ ਹਾਈ ਕਮਾਂਡ ਦੇ ਹੁੰਦੇ ਆ।
हाँ। एक आखिरी सवाल, एमईए की तरफ आप लोग क्या आज बातचीत रखेंगे? कनाडा में जिस तरीके से बीते दिन दो स्टूडेंट्स की हत्या हुई है और ऐसे कई मामले निकल कर आ रहे हैं, यहाँ से बच्चे जाते हैं, कई लोग जाते हैं, विदेशी धरती पर ऐसी घटनाएं घट जाती हैं।
ਨਹੀਂ, ਬਿਲਕੁਲ ਬ- ਇਹ ਮਾਮਲਾ ਵੀ ਚੁੱਕਾਂਗੇ। ਐਕਸਟਰਨਲ ਅਫੇਅਰ ਮਿਨਿਸਟਰ ਸਾਹਿਬ ਨੂੰ ਮੈਂ ਪਹਿਲਾਂ ਵੀ ਚਿੱਠੀ ਲਿਖੀ ਸੀ, ਕਿਉਂਕਿ ਬਹੁਤ ਸਾਰੀਆਂ ਸਾਨੂੰ ਉਹਨਾਂ ਦੀਆਂ ਲਾਸ਼ਾਂ ਬੁਲਵਾਉਣ ਲਈ ਬਹੁਤ ਵਾਰੀ ਐਮਈਏ ਨਾਲ ਗੱਲ ਕਰਨੀ ਪੈਂਦੀ ਆ। ਮੈਂ ਅੱਜ ਵੀ ਇਹ ਕੋਸ਼ਿਸ਼ ਕਰਾਂਗਾ ਔਰ ਬਿਲਕੁਲ ਕਰਾਂਗੇ, ਕਿਉਂਕਿ ਜੀ ਇਹਨਾਂ ਨੂੰ ਪ- ਮੁੱਦਾ ਚੱਕਣਾ ਚਾਹੀਦਾ ਕੈਨੇਡੀਅਨ ਗਵਰਨਮੈਂਟ ਨਾਲ ਕਿ ਬਈ ਕੀ ਗੱਲ ਹੈਗੀ ਆ ਸਾਡੇ ਲੋਕਾਂ ਦਾ ਉੱਥੇ ਮਰਡਰ, ਕਤਲ, ਉਹਨਾਂ ਨੂੰ ਗੋਲੀਆਂ ਕਿਉਂ ਮਾਰੀਆਂ ਜਾ ਰਹੀਆਂ। ਉਹਦਾ ਹੱਲ ਕਰਨ ਨਾਲ ਇਹਨਾਂ ਨੂੰ ਗੱਲ ਕਰਨੀ ਚਾਹੀਦੀ ਆ ਔਰ ਉਹਨਾਂ ਪਰਿਵਾਰਾਂ ਦੀ ਮਦਦ ਕਰਨੀ ਚਾਹੀਦੀ ਹੈ ਜਿਨ੍ਹਾਂ ਨਾਲ ਇਹ ਦੁਖਦਾਈ ਘਟਨਾ ਹੋ ਗਈ। ਉਹਨਾਂ ਦੀਆਂ ਲਾਸ਼ਾਂ ਲਿਆਉਣ ਲਈ ਉਹਨਾਂ ਦੇ ਸਾਰੇ ਪ੍ਰਬੰਧ ਐਕਸਟਰਨਲ ਅਫੇਅਰ ਮਿਨਿਸਟਰੀ ਨੂੰ ਕਰਨੇ ਚਾਹੀਦੇ।
मैंने हमसे बातचीत करने के लिए। तो आप सुन रहे थे पंजाब कांग्रेस के लोकसभा सांसद अमर सिंह को, जिन्होंने तमाम मुद्दे पर न्यूज़ एटीन के साथ खास बातचीत की। नई दिल्ली से कैमरामैन प्रहलाद के साथ मैं रवि मिश्रा, न्यूज़ एटीन।